ਪੰਜਾਬੀ ਗਾਇਕੀ ਦਿਨ ਬ ਦਿਨ ਤਰੱਕੀ ਕਰ ਰਹੀ ਹੈ ਤੇ ਪੰਜਾਬੀ ਗਾਇਕੀ ਦੇ ਵਿੱਚ ਹਰ ਰੋਜ਼ ਨਵੇਂ-ਨਵੇਂ ਗਾਇਕ ਮੈਦਾਨ ਵਿੱਚ ਉਤਰ ਰਹੇ ਹਨ ਅਤੇ ਆਪਣੀ ਗਾਇਕੀ ਦਾ ਲੋਹਾ ਮਨਵਾ ਰਹੇ ਹਨ। ਉਹਨਾਂ ਵਿੱਚ ਇੱਕ ਹਨ KING ਸਹਿਜ। ਸੈਣੀ ਭਵਨ ਸੈਕਟਰ ਚੌਵੀ ਚੰਡੀਗੜ੍ਹ ਦੇ ਵਿੱਚ ਕੱਲ ਹਰਦੀਪ ਸਿੰਘ ਬੁਟਲੇਰਾ ਵੱਲੋਂ KING ਸਹਿਜ ਦਾ ਪੋਸਟਰ ਤੇ ਗਾਣਾ ਰਿਲੀਜ਼ ਕੀਤਾ ਗਿਆ। KING ਸਹਿਜ ਨੂੰ ਆਸ਼ੀਰਵਾਦ ਦੇਣ ਲਈ music director A B King, Gaggi Singh, Gurvinder Singh Saini, Jyoti madam, Payal, ਕੁਝ ਹੋਰ ਕਲਾਕਾਰ ਅਤੇ ਉਸ ਦੇ ਮਾਪੇ ਮਨਿੰਦਰਪਾਲ ਸਿੰਘ, ਗੁਰਿੰਦਰ ਗੌਰੀ ਵੀ ਹਾਜ਼ਰ ਸਨ। ਇਸ ਗਾਣੇ ਨੂੰ ਗੁਰਚੇਤ ਚਿੱਤਰਕਾਰ ਅਤੇ ਪ੍ਰਸਿੱਧ ਗੀਤਕਾਰ ਤੇਜਵੰਤ ਕਿੱਟੂ ਵੱਲੋਂ ਵੀ ਰਿਲੀਜ਼ ਕੀਤਾ ਗਿਆ। ਗਾਣੇ ਨੇ ਸਭ ਨੂੰ ਪਸੰਦ ਕੀਤਾ ਤੇ YouTube ਤੇ ਇਹ ਗਾਣਾ ਵੱਡੀਆਂ ਪੁਲਾਂਘਾਂ ਪੱਟ ਰਿਹਾ ਹੈ।
ਇਹ ਟੈਲੈਂਟ ਹੈ ਜਿਹੜਾ ਅੱਜ ਕੱਲ ਜਿਹੜੇ ਬੱਚੇ ਹੈ, ਉਹ ਬਾਹਰ ਦੇ ਵੱਲੋਂ ਆਏ ਹੋਏ ਹੈ, canada ਵੱਲੋਂ ਤੁਰੇ ਹੋਏ ਹੈ। ਇਹਨਾਂ ਨੇ ਇੱਥੇ ਰੋਕ ਕੇ ਇਸ ਬੱਚੇ ਦਾ ਟੈਲੈਂਟ ਪਰਖਿਆ ਤੇ ਇਸ ਲਾਈਨ ਤੇ ਬੱਚੇ ਨੂੰ ਚਲਾਉਣਾ ਵੀ ਬੜਾ ਔਖਾ ਹੈ। ਇਸ ਕਰਕੇ ਵਧਾਈ ਦੇ ਪਾਤਰ ਹੈ ਪੇਰੈਂਟਸ ਔਰ ਬੱਚੇ ਦੀ ਮਿਹਨਤ ਹੈ, ਜਿਨ੍ਹਾਂ ਨੇ ਕਿ ਐਡਾ ਸੋਹਣਾ ਗਾਣਾ ਜਿਹੜਾ ਹੈ ਅੱਜ ਰਿਲੀਜ਼ ਹੋਇਆ ਹੈ। ਪਰਮਾਤਮਾ ਤੁਹਾਡੇ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਤੁਸੀਂ ਤਰੱਕੀਆਂ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਅੰਦਰ ਗੱਲ ਲਿਖੀ। ਖੁਸ਼ਬੂ ਆਉਂਦੀ ਐ ਸੋਹਣੀਏ ਚਲਦੀਆਂ ਜਦੋਂ ਨੇ ਹਵਾਵਾਂ, ਬੜੀਆਂ ਠੰਡੀਆਂ ਨੇ ਤੇਰੀਆਂ ਜ਼ੁਲਫਾਂ ਦੀਆਂ ਇਹ ਛਾਵਾਂ। ਜਦ ਮੁਖ ਘੁਮਾਵੇ ਨੀ ਓਰੇ ਤੱਕਦੇ ਵਾਰੀ ਵਾਰੀ, ਕਿੰਨੀ ਸੋਹਣੀ ਲੱਗਦੀ ਐ ਤੇਰੀ।